ਰੋਡ ਵੱਜਦੀ ਹੈ ਜੀ।
ਕੀ ਹਾਲਾਤ ਸੀ ਪਹਿਲਾਂ?
ਪਹਿਲਾਂ ਇਹਦੇ ਬਹੁਤ ਮਾੜੇ ਹਾਲਾਤ ਸੀ ਜੀ, ਜਦੋਂ ਬਾਰਿਸ਼ ਬਾਅਦ ਚ ਆਉਂਦੀ, ਪਹਿਲਾਂ ਪਾਣੀ ਆ ਜਾਂਦਾ ਸੀ ਇੱਥੇ। ਹਾਂਜੀ, ਹੁਣ ਚਲੋ ਕਾਫੀ ਟਾਈਮ ਬਾਅਦ ਇਸ ਦੀ ਪੁਕਾਰ ਸੁਣੀ ਗਈ ਹੈ ਤੇ ਹੁਣ ਬਹੁਤ ਪਿੰਡਾਂ ਨੂੰ ਇਹਦਾ ਫਾਇਦਾ ਹੋਣਾ ਜੀ। ਇੱਧਰੋਂ ਸਕੂਲ ਹੈ ਸਾਡੇ ਪਿੰਡ ਦੇ ਵਿੱਚ, ਉੱਥੇ ਘੱਟੋ ਘੱਟ 1200 ਬੱਚਾ ਪੜ੍ਹਦਾ ਹੈ, ਜਿਹੜਾ ਬੱਚਾ ਕਿ ਆਪਣੇ ਬੂਟ ਕੱਢ ਕੇ ਇੱਥੋਂ ਦੀ ਲੰਘਦਾ ਸੀ, ਪਰ ਹੁਣ ਚਲੋ ਆਉਣ ਵਾਲੀ ਸਰਕਾਰ ਨੇ ਸੁਣੀ ਹੈ ਤਾਂ ਰੋਡ ਵਧੀਆ ਬਣ ਗਿਆ, ਕਈ ਪਿੰਡਾਂ ਨੂੰ ਇਹਦਾ ਫਾਇਦਾ ਹੋਣਾ ਜੀ।
ਕਿੰਨਾ ਕੁ ਔਖਾ ਸੀ ਲੰਘਣਾ ਇੱਥੋਂ?
ਬੜਾ ਜ਼ਿਆਦਾ ਔਖਾ ਸੀ, ਰਾਹ ਬਦਲਣਾ ਪੈਂਦਾ ਸੀ ਜੀ, ਅੱਗੋਂ ਜੌਨਪੁਰੇ ਵਿੱਚ ਦੀ ਹੋ ਕੇ ਆਉਣਾ ਪੈਂਦਾ ਸੀ ਪਹਿਲਾਂ। ਬੱਚੇ ਬਹੁਤ ਜੀ ਡਿੱਗਦੇ ਸੀ, ਬੁਰਾ ਹਾਲ ਸੀ।
ਖਬਰਾਂ?
ਬਹੁਤ ਖਬਰਾਂ ਲੱਗੀਆਂ, ਪਰ ਕੋਈ ਸੁਣਵਾਈ ਨਹੀਂ ਹੋਈ ਜੀ ਪਹਿਲਾਂ, ਪਰ ਹੁਣ ਪੁਕਾਰ ਸੁਣੀ ਹੈ ਸਰਕਾਰ ਨੇ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਜਿਹੜੀਆਂ ਖਬਰਾਂ ਚੱਲੀਆਂ ਨੇ, ਉਸ ਤੋਂ ਬਾਅਦ ਹੀ ਇਸ ਦੀ ਕਿਤੇ ਪੁਕਾਰ ਸੁਣੀ ਗਈ ਹੈ ਜੀ।
ਰਾਹੁਲ ਵਰਮਾ ਜੀ ਆਪਣਾ। ਇਹ ਚਨਾਗਰਾ ਰੋਡ ਆ ਜੀ ਆਪਣਾ।
ਕੀ ਹਾਲਾਤ ਸੀ ਪਹਿਲਾਂ ਇਹਦੇ?
ਇਹਦਾ ਟੁੱਟੀ ਪਈ ਸੀ ਸਾਰੀ ਸੜਕ ਜੀ ਜਮਾਂ।
ਪਾਣੀ ਪੂਣੀ ਖੜਦਾ ਸੀ ਇੱਥੇ?
ਹਾਂ ਜੀ ਹਾਂ, ਪਾਣੀ ਖੜਦਾ ਸੀ ਤੇ ਟੁੱਟੀ ਹੋਈ ਸੀ ਸਾਰੀ ਸੜਕ।
ਕੀ ਲੱਗਦਾ ਹੈ, ਬਣਨ ਲੱਗੀ ਇਹ?
ਹਾਂ ਜੀ ਹਾਂ, ਬਣ ਰਹੀ ਹੁਣ, ਲੌਕਟ ਪੈ ਰਹੀ ਹੈ ਜੀ ਇਹਦੇ 'ਚ।
ਕਿੰਨਾ ਕੁ ਫਾਇਦਾ ਹੋਊਗਾ ਇਹਦਾ?
ਬਹੁਤ ਫਾਇਦਾ ਹੋਊਗਾ ਜੀ, ਇਹਦੇ ਚਨਾਗਰੇ ਨੂੰ ਜਾਊਗਾ ਇਹ ਹੁਣ।
ਇਹ ਪਾਤੜਾਂ ਤੋਂ ਆਪਣੇ ਚੁਨਾਗਰਾ ਖਾਨੇਵਾਲ ਤੱਕ ਜੁੜਦੀ ਸੜਕ ਜੀ, ਇਹਦੀ ਬਹੁਤ ਵੱਡੀ ਸਮੱਸਿਆ ਜੀ। ਪੁਰਾਣੀ ਸਮੱਸਿਆ ਤੁਸੀਂ ਦੇਖਿਆ ਵੀ ਹੈ, ਤੁਸੀਂ ਬਹੁਤ ਵਾਰ ਵਿਜ਼ਿਟ ਵੀ ਕੀਤਾ, ਉਰੇ ਬਹੁਤ ਜ਼ਿਆਦਾ ਡੂੰਘੇ ਖਾਈ ਸੀ, ਪਾਣੀ ਖੜਦਾ ਸੀ, ਆਉਣ ਵਾਲੇ ਸਕੂਲ ਬੱਚਿਆਂ ਨੂੰ ਤੇ ਰਾਹਗੀਰਾਂ ਨੂੰ ਬਹੁਤ ਵੱਡੀ ਸਮੱਸਿਆ ਹੁੰਦੀ ਸੀ। ਤੇ ਇਹਦੀ ਸਮੱਸਿਆ ਅਸੀਂ ਸਰਦਾਰ ਕੁਲਵੰਤ ਸਿੰਘ ਜੀ ਐਮਐਲਏ ਸਾਹਿਬ ਨੂੰ ਬੇਨਤੀ ਕੀਤੀ ਤੇ ਉਹਨੇ ਸਾਡੀ ਇਹ ਸੁਣੀ ਤੇ ਇਹਦਾ ਸੜਕ ਦਾ ਕੰਮ ਜਿਹੜਾ ਉਹ ਸ਼ੁਰੂ ਕੀਤਾ ਜਾ ਰਿਹਾ। ਬਣਨ ਦੇ ਨਾਲ ਸਾਡੇ ਜਿਹੜੀ ਪਹਿਲਾਂ ਸਮੱਸਿਆ ਉਹ ਖਤਮ ਹੋ ਗਈ ਤੇ ਆਉਣ ਵਾਲੇ ਜਿਹੜੇ ਰਾਹਗੀਰ ਉਹਨਾਂ ਨੂੰ ਬਹੁਤ ਵਧੀਆ ਇਹਦਾ ਸੁੱਖ ਹੋਇਆ ਜੀ।
ਕੀ ਸੀ ਸਮੱਸਿਆ, ਕੀ ਸੀ?
ਸਮੱਸਿਆ ਸਰ ਪਹਿਲਾਂ ਕੱਚੇ ਟੋਏ ਸੀ ਤੇ ਕਿਸੇ ਨੇ ਸੁਣੀ ਨਹੀਂ ਸੀ, ਅਕਾਲੀ ਦਲ ਮੂਹਰੇ ਤੇ ਕਾਂਗਰਸ ਦੀ, ਪਾਣੀ ਪੂਣੀ ਬਹੁਤ ਖੜਾ ਰਹਿੰਦਾ ਸੀ ਪਹਿਲਾਂ ਕਾਂਗਰਸ।
ਔਖਾ ਸੀ ਇੱਥੋਂ ਦੀ?
ਬਹੁਤ ਜ਼ਿਆਦਾ ਔਖਾ ਸੀ, ਸਕੂਲ ਵਾਲੇ ਬੱਚੇ ਬਹੁਤ ਵਾਰ ਡਿੱਗੇ ਜੀ, ਬੱਸਾਂ, ਸਕੂਟਰ ਕੁਝ ਵੀ ਲੰਘਦਾ ਸੀ।
ਖਬਰਾਂ ਵੀ ਹੁੰਦੀਆਂ ਪ੍ਰਕਾਸ਼ਿਤ?
ਬਹੁਤ ਖਬਰ ਲੱਗੇ। ਚਲੋ ਇੱਕ ਅਸੀਂ ਬੇਨਤੀ ਹੋਰ ਵੀ ਕਰਾਂਗੇ ਸਰਦਾਰ ਕੁਲਵੰਤ ਸਿੰਘ ਐਮਐਲਏ ਸਾਹਿਬ ਜੀ ਨੂੰ ਵੀ ਜਿਹੜੀ ਇਹ ਸੜਕ ਬਣੀ ਹੈ ਤਾਂ ਚਲੋ ਸਾਨੂੰ ਬਹੁਤ ਵਧੀਆ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਪਰ ਅਸੀਂ ਹੋਰ ਬੇਨਤੀ ਕਰਦੇ ਹਾਂ ਇਹਨੂੰ ਘੱਟੋ ਘੱਟ 18 ਫੁੱਟ ਦਾ ਕੀਤਾ ਜਾਵੇ ਤਾਂ ਜੋ ਇਹ ਆਪਣਾ ਖਾਨੇਵਾਲ ਬਾਈਪਾਸ ਵੀ ਲੰਘਦਾ ਏ ਤੇ ਜਿਹੜਾ ਇਹ ਰਸਤਾ ਚੌੜਾ ਲੱਗਿਆ ਜਾਏ, ਅੱਗੇ ਤੋਂ ਇਹਨੂੰ ਪ੍ਰਧਾਨ ਮੰਤਰੀ ਯੋਜਨਾ ਵਿੱਚ ਪਾਇਆ ਜਾਵੇ ਤੇ ਕੱਲ੍ਹ ਨੂੰ ਇਹਦੀ ਫੇਰ ਨਾ ਕੋਈ ਸਮੱਸਿਆ ਆਵੇ।
ਬਹੁਤ ਵੱਡੀ ਸੀ ਇੱਥੇ ਕਿ ਪਾਣੀ ਬਹੁਤ ਡੂੰਘੇ ਟੋਏ ਸੀ ਇੱਥੇ, ਬੱਚੇ ਸਕੂਲ ਵਾਲੇ ਬਹੁਤ ਬੱਚੇ ਕਈ ਵਾਰੀ ਗਿਰੇ ਨੇ, ਸੱਟਾਂ ਵੀ ਲੱਗੀਆਂ ਨੇ। ਅਸੀਂ ਬੜੀ ਵਾਰੀ ਬੇਨਤੀ ਵੀ ਕੀਤੀ ਸੀ, ਪਰ ਇਹ ਵੀ ਚਲੋ ਸਮੱਸਿਆ ਤਾਂ ਕੁਛ ਹੱਦ ਤੱਕ ਹੱਲ ਹੋਈ ਹੈ, ਪਰ ਬੇਨਤੀ ਕਰਦੇ ਹਾਂ ਵੀ ਹੁਣ ਵੀ ਇਹ ਜਿਹੜੀ ਪ੍ਰਧਾਨ ਮੰਤਰੀ ਗ੍ਰਾਮ ਯੋਜਨਾ ਦੇ ਵਿੱਚ ਇਹ ਸੜਕ ਪਾਈ ਜਾਵੇ, ਕਿਉਂਕਿ ਇਹ 'ਚ ਟ੍ਰੈਫਿਕ ਬਹੁਤ ਜ਼ਿਆਦਾ ਹੈ। ਇਸ ਵਿੱਚ ਟ੍ਰੈਫਿਕ ਜ਼ਿਆਦਾ ਹੋਣ ਕਰਕੇ ਇਹਨੂੰ ਚੌੜੀ ਕਰਨੀ ਬਹੁਤ ਜ਼ਰੂਰੀ ਹੈ।
ਕਿੰਨਾ ਕੁ ਫਾਇਦਾ ਹੋ ਜਾਏ ਚੌੜੀ ਹੁੰਦੀ ਹੈ?
ਚੌੜੀ ਫਾਇਦਾ ਹੁੰਦੇ, ਬਹੁਤ ਫਾਇਦਾ ਹੋਊ ਜੀ। ਪਿੰਡਾਂ ਦੇ ਬਹੁਤ ਚਾਰ ਪੰਜ ਪਿੰਡ ਪੈਂਦੇ ਨੇ ਜਿਨ੍ਹਾਂ ਦੀ ਕਾਫੀ ਟ੍ਰੈਫਿਕ ਰਹਿੰਦੀ ਇਹਦੇ ਵਿੱਚ।
ਬਾਈਪਾਸ ਦਾ ਵੀ ਕੰਮ ਕਰੂਗੀ?
ਬਾਈਪਾਸ ਦਾ ਵੀ ਕੰਮ ਕਰੂਗੀ ਜੀ, ਤੇ ਸ਼ਾਦੀ ਰੀ ਰਾਤ ਰਹਿਣਾ ਲਹਿਰੇ ਤੱਕ ਦੀ ਟ੍ਰੈਫਿਕ ਇਸ ਸਾਈਡ ਤੇ ਆਉਂਦੀ ਜਾਂਦੀ ਹੈ ਜੀ।
ਉਹ ਖਬਰਾਂ ਵੀ ਲੱਗੀ ਸੀ ਇਸ ਸੰਬੰਧ ਵਿੱਚ।
ਬਹੁਤ ਖਬਰਾਂ, ਬਹੁਤ ਖਬਰਾਂ ਦਾ ਅਸਰ ਹੋ ਕੇ ਜੀ ਮਾੜਾ ਮੋਟਾ ਇਹ ਕੰਮ ਹੋਇਆ ਜਿਹੜਾ।
ਜੀ।
ਚਨਾਗਰਾ ਰੋਡ ਹੈ ਜੀ, ਇਹ ਕਾਫੀ ਲੰਬਾ ਰੋਡ ਜਾਂਦਾ ਜੀ, ਬੱਚੇ ਬਹੁਤ ਜਾਂਦੇ। ਥੋੜੀ ਜਿਹੀ ਤੰਗ ਬਣਾਈ ਹੈ ਇਸੇ, ਮਤਲਬ ਜੇ ਨਾਲ ਹੋ ਜੇ, ਕਿਉਂਕਿ ਸਾਈਡਾਂ ਖੜਦੀਆਂ ਨਹੀਂ ਜੀ ਇੱਥੇ, ਹੋਰ ਥੋੜੀ ਥੋੜੀ ਨਾਲ ਬਣ ਜੇ ਨਾ ਜੀ। ਅਸੀਂ ਬੇਨਤੀ ਕਰਦੇ ਹਾਂ ਸਾਰੇ ਨਗਰਾਂ ਵੱਲੋਂ ਵੀ ਇਹ ਬੱਚਿਆਂ ਦਾ ਰਸਤਾ ਜੀ, ਸਕੂਲਾਂ ਦੇ ਬੱਸਾਂ ਗੱਡੀਆਂ ਬਹੁਤ ਚੱਲਦੇ ਨੇ। ਵਧੀਆ ਗੱਲ ਹੈ ਜੀ, ਥੋੜਾ ਜਿਹਾ ਹੁਣ ਹੋਰ ਹੋ ਜੇ।
ਘੱਟ ਹੈ।
ਹਾਂ, ਚੜਾਈ ਘੱਟ ਹੈ ਜੀ ਥੋੜੀ ਜੀ।
ਪਹਿਲਾਂ ਕੀ ਸਮੱਸਿਆ ਸੀ ਇੱਥੇ?
ਇੱਥੇ ਤਾਂ ਪਾਣੀ ਦੀ ਸਮੱਸਿਆ ਸੀ, ਪਹਿਲੇ ਪਾਣੀ ਨਾਲ ਸੜਕ ਟੁੱਟ ਜਾਂਦੀ, ਪਾਣੀ ਜ਼ਿਆਦਾ ਆਂਦਾ ਸੀ ਜੀ, ਕਾਫੀ ਟੁੱਟ ਗਈ। ਹੁਣ ਲੋਕੇਟਾਂ ਲੱਗੀਆਂ, ਚੱਲ ਇਹਦੇ ਨਾਲ ਜੀ ਪਾਣੀ ਨਾਲ ਨਹੀਂ ਟੁੱਟ ਰਹੀ, ਪਰ ਥੋੜੀ ਜਿਹੀ ਚੜਾਈ ਘੱਟ ਹੈ ਜੀ, ਥੋੜੀ ਜਿਹੀ ਹੋ ਜੇ ਨਾ, ਸਾਈਡਾਂ ਵਧੀਆ ਬਣ ਜਾਣ ਤਾਂ।
ਗੱਡੀਆਂ ਨਹੀਂ ਕ੍ਰਾਸ ਕਰ ਸਕਦੀਆਂ?
ਦੋ ਨਹੀਂ ਕਰ ਸਕਦੇ, ਇੱਕ ਹੀ ਹੈ ਜੀ, ਇੱਕ ਨਾਲ ਮੋਟਰਸਾਈਕਲ ਵੀ ਨਹੀਂ ਕ੍ਰਾਸ ਹੁੰਦਾ ਜੀ। ਦੇਖੋ ਨਾਲ ਜੇ ਇੱਕ ਗੱਡੀ ਆ ਗਈ, ਇੱਕ ਮੋਟਰਸਾਈਕਲ ਵੀ ਨਹੀਂ ਕ੍ਰਾਸ ਹੁੰਦਾ ਜੀ।
ਚੌੜੀ ਕਰਨੀ ਜੀ।
ਹਾਂ, ਥੋੜੀ ਚੌੜੀ ਬੇਨਤੀ ਹੈ ਜੀ ਸਾਰੇ ਵੱਲੋਂ ਵੀ ਇਹ ਚੜਾਈ ਹੋ ਜੇ ਤਾਂ ਅੱਛੀ ਗੱਲ ਹੈ ਜੀ, ਵਧੀਆ ਨਾਲ।
ਫਿਰ ਲੋਕ ਇੱਥੇ ਆਉਂਦੇ ਜਾਂਦੇ ਨੇ?
ਲੋਕ ਤਾਂ ਬਹੁਤ ਲਹਿਰੇ ਤੱਕ ਦੇ ਆਉਂਦੇ ਨੇ, ਬਹੁਤ ਰੋਡ ਚੱਲਦਾ ਜੀ ਤਾਂ। ਹਾਂ, ਕਾਫੀ ਚੱਲਦਾ ਰੋਡ, ਲੰਬੇ ਤੱਕ ਆਉਂਦਾ, ਲਹਿਰੇ ਤੱਕ ਦੀ ਰਾਤ ਰਹਿਣਾ ਸਾਰਾ ਵੱਡਾ ਇੱਧਰ ਹੀ ਆਉਂਦਾ ਜੀ, ਕਿਉਂਕਿ ਉੱਧਰ ਤਾਂ ਟੰਡਿਆਲਾ ਬੰਦ ਹੋ ਗਿਆ ਸੀ, ਮੇਨ ਚੱਲਦਾ ਜੀ। ਨਾ ਪੂਰਾ ਸੀ ਜੀ।
ਪਿੰਡ?
ਚਨਾਗਰਾ ਜੀ।
ਕਿਉਂਕਿ ਜਿੰਨਾ ਟੈਂਡਰ ਬਣ ਗਿਆ, ਤੂੰ ਸਰਪੰਚ ਹੈ।
ਯਾਰ, ਇਹ ਥੋੜੀ ਜਿਹੀ ਕਮੀਆਂ ਪੇਸ਼ੀਆਂ ਨੇ ਚ ਲੱਗੀ ਹੈ।
ਜਿਹੜੀਆਂ ਉਹ ਦੇਖੋ ਜੀ, ਬੜੇ ਲੰਮੇ ਸਮੇਂ ਤੋਂ ਮੰਗ ਸੀਗੀ ਹੈਗੀ, ਕਈ ਸਰਕਾਰਾਂ ਉੱਥੋਂ ਬਣ ਕੇ ਚਲੇ ਗਈਆਂ। ਔਰ ਇਹ ਜਿਹੜਾ ਸਪੈਸ਼ਲ ਪੈਸਾ ਜਿਹੜਾ ਤਿੰਨ ਸੜਕਾਂ ਦਾ ਪਾਇਆ ਸੀਗਾ, ਇੱਕ ਚਨਗਰੇ ਵਾਲੀ ਸੜਕ ਦਾ, ਇੱਕ ਅਰਨੇਟੂ ਪਿੰਡ ਦਾ ਤੇ ਇੱਕ ਕਰੀਮ ਨਗਰ ਲੋ ਲੈ ਕੇ ਬ੍ਰਿਜ ਤੱਕ ਜਿਹੜੀ ਸਾਗਰੇ ਨੂੰ ਜਾਂਦੀ ਹੈ। ਸੋ ਪਹਿਲ ਦੇ ਆਧਾਰ ਤੇ ਇਸ ਤੇ ਲੁੱਕ ਪਾਉਣ ਦਾ ਜਿਹੜਾ ਉਹ ਕੰਮ ਕੀਤਾ, ਇਸ ਤੋਂ ਬਾਅਦ 'ਚ ਜਿਹੜੀਆਂ ਉਹ ਦੂਜੀਆਂ ਸੜਕਾਂ ਦਾ ਕੰਮ ਸ਼ੁਰੂ ਹੋਏਗਾ। ਇਹ ਆਲਰੇਡੀ 11 ਫੁੱਟ ਦੀ ਜਿਹੜੀ ਸੜਕ ਬਣ ਰਹੀ ਹੈ ਟੈਂਡਰ ਦੇ ਮੁਤਾਬਕ, ਕਿਉਂਕਿ ਇਸ ਨੂੰ ਵਧਾਇਆ ਨਹੀਂ ਜਾ ਸਕਦਾ। ਸੋ ਮੈਂ ਪੰਚਾਇਤਾਂ ਨੂੰ ਬੇਨਤੀ ਕਰੂੰਗਾ ਕਿ ਜਿੰਨਾ ਪਿੰਡ ਦੇ ਨਾਲ ਲੱਗਦੀ ਫਿਰਨੀ ਹੈ ਜਾਂ ਜਿੱਥੋਂ ਤੱਕ ਤੁਹਾਡੀ ਹੱਦਬੰਦੀ ਹੈ, ਉੱਥੋਂ ਤੱਕ ਤੁਸੀਂ ਦੋਨਾਂ ਸਾਈਡਾਂ ਤੇ ਇੰਟਰਲੋਕ ਲਵਾ ਕੇ ਜਾਂ ਉਹਦਾ ਫੁੱਟਪਾਥ ਬਣਾ ਕੇ ਤੁਸੀਂ ਕੋਈ ਦਰਖਤ ਵਗੈਰਾ ਲਗਾ ਲਓ, ਉਸ ਦੇ ਵਿੱਚ ਮੈਂ ਤੁਹਾਡਾ ਜਿੰਨਾ ਵੀ ਹੋਇਆ ਸਹਿਯੋਗ ਕਰੂੰਗਾ।
ਬਰਮ ਜਿਹੜੇ ਕਬਜ਼ੇ ਕੀਤੇ ਨੇ ਕਿਸਾਨਾਂ ਕੋਲ, ਜਿਹੜੇ ਬਰਮ ਨੇ ਸਾਈਡਾਂ ਤੇ?
ਦੇਖੋ, ਜਿਹੜੀਆਂ ਵੱਟਾਂ ਬਣਾਈਆਂ ਹੋਈਆਂ ਨੇ ਉਹ ਗਲਤ ਨੇ।
ਕਿਉਂਕਿ ਇਹ ਵੱਟਾਂ ਹੀ ਨੁਕਸਾਨ ਖਰਾਬ ਹੋਣ ਦਾ ਕਾਰਨ ਬਣਦੀ ਹੈ, ਸੜਕ ਖਰਾਬ ਹੋਣ ਦਾ ਕਾਰਨ ਬਣਦੀ ਹੈ। ਉਹਦੇ ਵਿੱਚ ਜਦੋਂ ਕੋਈ ਬਾਰਿਸ਼ ਵਗੈਰਾ ਆਉਂਦੀ ਹੈ ਤਾਂ ਸਾਰਾ ਪਾਣੀ ਇਕੱਠਾ ਹੋ ਜਾਂਦਾ। ਸੋ ਮੈਂ ਕਿਸਾਨ ਭਰਾਵਾਂ ਨੂੰ ਤੁਹਾਡੇ ਚੈਨਲ ਦੇ ਜ਼ਰੀਏ ਬੇਨਤੀ ਕਰੂੰਗਾ ਕਿ ਬੜੀ ਮੁਸ਼ਕਲ ਦੇ ਨਾਲ ਸੜਕ ਬਣੀ ਹੈ, ਪਤਾ ਹੀ ਨਹੀਂ ਕਿੰਨੀਆਂ ਤਿੰਨ ਚਾਰ ਸਰਕਾਰਾਂ, 20 ਸਾਲ ਤੋਂ ਇਹ ਸੜਕ ਦੀ ਸੁਣਵਾਈ ਹੋਈ ਹੈ। ਇਸ ਨੂੰ ਆਪਾਂ ਸੇਫ ਰੱਖੀਏ। ਅਗਰ ਜੇ ਤੁਸੀਂ ਇਸੇ ਤਰ੍ਹਾਂ ਹੀ ਵੱਟਾਂ ਬਣਾਓਗੇ ਤਾਂ ਇਹ ਸੜਕ ਹੈ ਜਿਹੜੀ ਉਹ ਫਿਰ 2-4 ਸਾਲ ਬਾਅਦ ਟੁੱਟ ਜਾਣੀ ਹੈ, ਤਾਂ ਤੁਸੀਂ ਉਹ ਫਿਰ ਸਰਕਾਰਾਂ ਦੀ ਗੱਲ ਪਾਓਗੇ। ਸੋ ਜਿੱਥੇ ਸਾਡਾ ਫਰਜ਼ ਬਣਦਾ ਹੈ, ਜਿੱਥੇ ਸਾਡੀ ਰਿਸਪੌਂਸਿਬਿਲਟੀ ਬਣਦੀ ਹੈ, ਉਸ ਨੂੰ ਸਾਡਾ ਵੀ ਫਰਜ਼ ਬਣਦਾ ਹੈ ਕਿ ਇਸ ਚੀਜ਼ ਨਾਲ ਸਾਡਾ ਨੁਕਸਾਨ ਹੋ ਰਿਹਾ, ਇਹਨੂੰ ਹਟਾਇਆ ਜਾਵੇ।
ਦਰਜਨਾਂ ਪਿੰਡਾਂ ਨੂੰ ਜੋੜਦੀ ਜਿਹੜੀ ਸੜਕ ਹੈ, ਇਹ ਲੋਕਾਂ ਦੀ ਮੰਗ ਹੈ ਕਿ ਵੀ 18 ਫੁੱਟ ਕੀਤੀ ਜਾਵੇ ਜੀ।
ਮੈਂ ਨਾ 31 ਸੜਕਾਂ ਨੇ ਜਿਹੜੀਆਂ ਉਹ 18 ਫੁੱਟੀ ਦੇ ਵਿੱਚ ਆਲਰੇਡੀ ਪਈਆਂ ਹੋਈਆਂ ਨੇ, ਔਰ ਜਿਹਦੇ ਵਿੱਚ 65 ਲਿੰਕ ਰੋਡ ਜਿਹੜੇ ਹੈਗੇ ਨੇ ਉਹ ਪੱਕੇ ਬਣ ਜਾਣਗੇ, ਕਿਉਂਕਿ 19,000 ਕਿਲੋਮੀਟਰ ਜਿਹੜੀਆਂ ਸੜਕਾਂ ਨੇ ਉਹ ਬਣਨੀਆਂ ਨੇ। ਸੋ ਹਲਕੇ ਸ਼ਤਰਾਣੇ ਦੀ ਮੈਨੂੰ ਉਮੀਦ ਹੈ ਕਿ ਕੋਈ ਵੀ ਟੁਕੜਾ ਜਿਹੜਾ ਉਹ ਨਹੀਂ ਰਹਿਣਾ।
ਪਾਤੜਾਂ ਚਨਾਗਰਾ ਰੋਡ ਜਿਹੜੀ ਬਣੂਗੀ,
ਹਲਕਾ ਸ਼ੁਤਰਾਣਾ ਪਾਤੜਾਂ ਦਾ, ਬਲਾਕ ਦਾ ਕੋਈ ਵੀ ਟੁਕੜਾ ਜਿਹੜਾ ਉਹ ਨਹੀਂ ਰਹੇਗਾ। ਸਾਰੀ ਬਿਲਕੁਲ ਬਿਲਕੁਲ ਬਣੇਗੀ, ਕਿਉਂਕਿ ਇਹ ਲੇਟ ਪਈਆਂ ਸੀਗੀਆਂ ਔਰ ਮੈਨੂੰ ਸੀਗਾ ਕਿ ਉੱਥੋਂ ਜਿਹੜੇ ਰਾਹਗੀਰ ਲੋਕ ਸੀਗੇ ਉਹਨਾਂ ਨੂੰ ਆਉਣ ਜਾਣ ਦੇ ਵਿੱਚ ਬੜੀ ਪਰੇਸ਼ਾਨੀ ਹੁੰਦੀ ਸੀਗੀ।
ਚਨਾਗਰਾ ਰੋਡ ਬਣੂਗੀ 18 ਫੁੱਟ ਜੀ।
ਕੋਈ ਪੇਸ਼ੈਂਟ ਬਿਮਾਰ ਹੋ ਜੇ ਤਾਂ ਉਹਨੂੰ ਲਿਜਾਣ 'ਚ ਵੱਡੇ ਵੱਡੇ ਖੱਡੇ ਪਏ ਹੋਏ ਸੀਗੇ। ਸਕੂਲ 'ਚ ਬੱਚੇ ਜਿਹੜੇ ਜਾਂਦੇ ਸੀਗੇ, ਕੋਈ ਸਾਧਨ ਨਹੀਂ ਸੀ ਜਾ ਸਕਦਾ। ਇਸ ਚੀਜ਼ ਨੂੰ ਦੇਖਦਿਆਂ ਹੋਇਆਂ ਪ੍ਰਾਇਓਰਟੀ ਹੈ ਜਿਹੜੀ ਉਹ ਸੜਕ ਨੂੰ ਦਿੱਤੀ ਹੈ ਕਿ ਲਿੰਕ ਰੋਡ ਜਿਹੜਾ ਪਹਿਲਾਂ ਬਣਾ ਦਿੱਤਾ ਜਾਵੇ। ਆਲਰੇਡੀ ਜਿਹੜਾ ਮੈਂ ਕਾਗਜ਼ਾਂ ਦੇ ਵਿੱਚ ਹੈ, ਅਗਲੀ ਵਾਰ ਜਦੋਂ ਵੀ ਬਣੇਗਾ ਤਾਂ ਇਹ 18 ਫੁੱਟ ਹੀ ਬਣੇਗਾ।